ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ B S Motor Garage Barnala City ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਗੱਡੀ B M W three series। ਇਸ ਗੱਡੀ ਦੇ ਆਪਾਂ ਦੋਨੋਂ ਬੰਪਰ ਤੇ ਆਲ ਬਾਡੀ ਦੀ ਰਬਿੰਗ ਕੰਪਾਊਂਡ ਦੇ ਨਾਲ ਸੈਰਾਮਿਕ ਸਪਰੇਅ ਕੋਟਿੰਗ ਕੀਤੀ ਆ। ਇਹ ਗੱਡੀ ਆਪਣੇ ਕੋਲੇ ਕੰਮ ਕਰਵਾਉਣ ਵਾਸਤੇ ਚੰਡੀਗੜ੍ਹ ਸ਼ਹਿਰ ਤੋਂ ਆਈ ਆ। ਚੰਡੀਗੜ੍ਹ ਤੋਂ ਸਾਡੇ ਬਹੁਤ ਹੀ ਪਿਆਰੇ ਦੋਸਤ, ਸਾਡੇ ਭਰਾ, ਜਿਨ੍ਹਾਂ ਦੇ ਨਾਲ ਸਾਡੇ ਫੈਮਿਲੀ ਰਿਲੇਸ਼ਨ ਨੇ, ਡਾਕਟਰ ਅੰਕੁਸ਼ ਜਿੰਦਲ, ਚੰਡੀਗੜ੍ਹ ਪੀਜੀਆਈ। ਉਸ ਟਾਈਮ ਉਹ ਪੀਜੀਆਈ ਸੀਗੇ, ਬਟ ਅੱਜ ਕੱਲ੍ਹ ਉਹ ਬਰਨਾਲਾ ਸ਼ਹਿਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਜੋ ਕਿ ਬੱਚਿਆਂ ਵਾਲੇ ਡਾਕਟਰ ਨੇਗੇ। ਸਾਡੇ ਬਹੁਤ ਅੱਛੇ ਰਿਲੇਸ਼ਨ ਨੇ, ਭਰਾ ਨੇ ਮੇਰੇ, ਤੇ ਅਸੀਂ ਗੱਡੀ ਦਾ ਕੰਮ ਬਹੁਤ ਹੀ ਰੀਝਾਂ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਕੀਤਾ, ਜਿਹੜੀ ਕਿ ਗੱਡੀ ਦੀ ਕੰਡੀਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਕਿੱਦਾਂ ਦੀ ਗੱਡੀ ਤਿਆਰ ਹੋਈ ਆ। ਗੱਡੀ ਬਹੁਤ ਹੀ ਸੋਹਣੀ ਤਿਆਰ ਹੋਈ ਆ। ਤੁਹਾਨੂੰ ਆਪਣੇ ਕੰਮ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰਿਓ, ਤਾਂ ਜੋ ਕਿ ਅੱਗੇ ਵਾਸਤੇ ਆਪਾਂ ਆਪਣੇ ਕੰਮ ਦੀ ਕੁਆਲਿਟੀ ਨੂੰ ਹੋਰ ਵਧਾ ਸਕੀਏ। ਅਗਰ ਤੁਹਾਨੂੰ ਆਪਣਾ ਕੰਮ ਵਧੀਆ ਲੱਗਿਆ ਤਾਂ ਸਪੋਰਟ ਕਰਿਓ ਲਾਈਕ, ਕਮੈਂਟ, ਸ਼ੇਅਰ ਕਰਕੇ। ਆਪਣੇ ਪੇਜ ਨੂੰ ਕਰ ਲਿਓ ਫੋਲੋ। Thank you.